ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈ ਨਾ, ਤੇ ਇਹਦੇ ਨਾਲ ਦੇ ਜਿਹੜੇ ਨੇਗੇ ਸੂਟ ਨੇਗੇ, ਮੈਂ ਕਾਫੀ ਭੈਣਾਂ ਦੇ ਮੈਨੂੰ ਮਤਲਬ ਤਕਰੀਬਨ ਪੰਜਾਹ ਤੋਂ ਸੱਠ ਸੂਟਾਂ ਦੇ ਆਰਡਰ ਸੀਗੇ। ਕਾਫੀ ਭੈਣਾਂ ਦੇ ਮੈਨੂੰ ਫੋਨ ਤੇ ਮੈਸੇਜ ਆਏ ਸੀਗੇ ਤੇ ਮੈਂ ਪੇਮੈਂਟ ਨੂੰ ਰੋਕਤੇ ਸੀਗੇ ਵੀ ਤੁਸੀਂ ਪੇਮੈਂਟ ਨਾ ਕਰੋ, ਤੇ ਸੂਟ ਨੇਗੇ ਜਿਹੜੇ ਆ ਚੁੱਕੇ ਨੇਗੇ ਤੇ ਤੁਸੀਂ ਆਪਣੀ ਪੇਮੈਂਟ ਕਰਕੇ ਨੇਗੇ ਜਿਹੜੇ ਸੂਟ ਹੈਗਾ ਲਿਜਾ ਸਕਦੇ ਹੋਗੇ। ਜੇ ਤੁਸੀਂ ਮੈਚਿੰਗ ਸੂਟ ਲੈਣੇ ਹੋ ਤਾਂ ਅਠਾਰਾਂ ਸੌ ਹੈਗਾ, ਜੇ ਤੁਸੀਂ ਆਲ ਓਵਰ ਸੂਟ ਲੈਣੇ ਹੋ ਤਾਂ ਤੇਈ ਸੌ ਇਹਦਾ ਪ੍ਰਾਈਸ ਹੈਗਾ। ਬਹੁਤ ਸੋਹਣੇ ਰੰਗ ਸੂਤਰ ਬ੍ਰਾਂਡ ਦਾ ਮਤਲਬ ਸੂਟ ਨੇਗੇ, ਕਾਫੀ ਜ਼ਿਆਦਾ ਮਤਲਬ ਸੋਹਣੇ ਸੂਟ ਨੇਗੇ। ਜੇ ਦੁਪੱਟਾ ਕਰਵਾਉਂਗੇ ਇਸ ਤਰ੍ਹਾਂ ਦਾ ਮਤਲਬ ਤਾਂ ਦੁਪੱਟੇ ਦੇ ਚਾਰਜੇਸ ਹੋਣਗੇ, ਐਕਸਟਰਾ ਚਾਰਜੇਸ ਹੋਣਗੇ, ਤੇ ਫਿਨਿਸ਼ਿੰਗ ਵਗੈਰਾ ਕਰਾਉਂਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਸੂਟ ਇਸ ਤਰ੍ਹਾਂ ਆਪਾਂ ਇਹ ਰੈਡੀ ਕੀਤਾ ਸੀ ਪੋਟਲੀ ਬਟਨ ਲਗਾ ਕੇ, ਬਿਲਕੁਲ ਬਰੀਕ। ਤੇ ਜਿਹੜਾ ਮੇਰੇ ਸੂਟ ਪਾਇਆ ਹੋਇਆ, ਮੈਂ ਤਾਂ ਇਹ ਮੈਚਿੰਗ ਹੀ ਰੈਡੀ ਕਰਵਾਇਆ ਸੀਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਵੀ ਇਸ ਤਰ੍ਹਾਂ ਮੈਚਿੰਗ ਸੂਟ ਹੈਗਾ ਜਿਹੜਾ ਲੈ ਸਕਦੇ ਹੋਗੇ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋਗੇ ਤਾਂ ਆਲ ਓਵਰ ਵੀ ਲੈ ਸਕਦੇ ਹੋਗੇ। ਜਿਹੜੇ ਇਹਦੇ ਨਾਲ ਦੇ ਸੂਟ ਸੀਗੇ, ਮਤਲਬ ਮੈਂ ਰੋਕ ਰੱਖੇ ਸੀਗੇ ਵੀ ਹਜੇ ਪੇਮੈਂਟ ਵਗੈਰਾ ਨਾ ਕਰਿਓ, ਤਾਂ ਤੁਸੀਂ ਹੁਣ ਆਪਣੀ ਪੇਮੈਂਟ ਕਰਕੇ ਸੂਟ ਨੇਗੇ ਆਪਣੇ ਕੋਲੇ ਬਹੁਤ, ਆਪਾਂ ਤਿੰਨ ਚਾਰ ਥਾਨ ਮੰਗਾਏ ਹੋਏ ਨੇਗੇ ਸੂਟਾਂ ਦੇ। ਦੇਖੋ ਜੀ, ਸੇਮ ਡਿਜ਼ਾਈਨ ਹੈਗਾ ਤੇ ਸੇਮ ਤੁਸੀਂ ਮੈਚਿੰਗ ਬਣਾਉਣਾ ਹੈ ਕਿ ਆਲ ਓਵਰ ਲੈਣਾ ਹੈਗਾ, ਉਹ ਤੁਹਾਡੀ ਚੁਆਇਸ ਹੈਗੀ। ਪ੍ਰਾਈਸ ਹੈ ਜਿਹੜਾ ਮੈਂ ਦੋਨਾਂ ਦਾ ਮੈਂਸ਼ਨ ਕਰਤਾ। ਜਿਸ ਤਰ੍ਹਾਂ ਮੇਰੇ ਪਾਇਆ ਹੋਇਆ ਹੈਗਾ, ਸੇਮ ਸੂਟ ਨੇਗੇ ਜਿਹੜੇ ਰੰਗ ਸੂਤਰ ਦੇ ਆ ਚੁੱਕੇ ਨੇਗੇ। ਪ੍ਰਾਈਸ ਮੈਂ ਦੋਨਾਂ ਦਾ ਮੈਂਸ਼ਨ ਕਰ ਚੁੱਕੀ ਹਾਂਗੀ। ਲਓ ਜੀ, ਇਦਾਂ ਇਹ ਡਿਜ਼ਾਈਨ ਹੈਗਾ, ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਸੇਮ ਡਿਟੋ, ਕੋਈ ਵੀ ਫਰਕ ਨਹੀਂ ਹੈਗਾ ਜਿੱਦਾਂ ਮੈਂ ਪਾਇਆ ਹੋਇਆ ਹੈਗਾ। ਤੇ ਦੁਪੱਟਾ ਵਗੈਰਾ ਕਹੋਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੋ ਕੇ ਤੁਸੀਂ ਆਪਣੇ ਪੇ ਕਰਕੇ ਮਤਲਬ ਦੁਪੱਟਾ ਲੈ ਸਕਦੇ ਹੋਗੇ। ਫਿਲਹਾਲ ਜੇ ਤੁਸੀਂ ਆਲ ਓਵਰ ਜਾਂ ਮੈਚਿੰਗ ਲੈਣਾ ਗਾ ਤਾਂ ਉਹਦਾ ਮੈਂ ਪ੍ਰਾਈਸ ਦੱਸ ਚੁੱਕੀ ਹਾਂ ਕਿ ਤਾਂ ਤੁਸੀਂ ਆਪਣੀ ਪੇਮੈਂਟ ਕਰਕੇ ਆਪਣੇ ਸੂਟ ਨੇਗੇ ਨਾਲ ਦੇ ਨਾਲ ਸਕਰੀਨਸ਼ਾਟ ਭੇਜ ਕੇ ਐਡਰੈਸ ਹੈਗਾ ਮਤਲਬ ਸੈਂਡ ਕਰ ਲਿਓ, ਮਤਲਬ ਸੈਂਡ ਕਰ ਦਿਓ ਨਾਲ ਦੀ ਨਾਲ। ਲਓ ਜੀ, ਇਸ ਨਾਲ ਦੇ ਨੇਗੇ ਜਿਹੜੇ ਸੂਟ ਆ ਚੁੱਕੇ ਨੇਗੇ। ਫਿਰ ਕਾਫੀ ਟਾਈਮ ਤੋਂ ਇੰਤਜ਼ਾਰ ਸੀਗਾ ਭੈਣਾਂ ਨੂੰ ਇਹ ਮਤਲਬ ਵੀਡੀਓ ਦਾ ਵੀ ਕਦ ਵੀਡੀਓ ਅਪਲੋਡ ਕਰਨ ਤੇ ਉਹਨਾਂ ਨੇ ਸੂਟ ਲੈਣੇ ਸੀਗੇ। ਲਓ ਜੀ, ਤੇ ਰਸਟ ਹੀ ਆਪਾਂ ਬਾਟਮ ਲਗਾਈ ਹੈਗੀ, ਨਾਲ ਰਸਟ ਹੀ ਆਪਾਂ ਮਤਲਬ ਡਾਟਸ ਵਾਲਾ ਮੈਂ ਦੁਪੱਟਾ ਲਗਾ ਲਿਆ ਸੀਗਾ। ਇੰਨੇ ਕੁ ਨਾਲ ਥੋੜੀ ਜਿਹੀ ਮਤਲਬ ਸੂਟ ਦੀ ਵਧੀਆ ਗ੍ਰੇਸ ਪੈਣ ਲੱਗ ਜਾਂਦੀ ਹੈ। ਸੂਟ ਵੀ ਫਿਲਹਾਲ ਵਧੀਆ ਬ੍ਰਾਂਡ ਦੇ ਨੇਗੇ, ਬਹੁਤ ਲਾਈਟ weight stuff ਹੈਗਾ, ਜਿੱਦਾਂ ਮਰਜ਼ੀ ਤੁਸੀਂ ਸਮਰ ਦੇ ਵਿੱਚ ਪਾ ਸਕਦੇ ਹੋਗੇ, ਕੋਈ ਉਹ ਨਹੀਂ ਹੈਗਾ। ਤੇ ਨੈਕਸਟ ਸੂਟ ਸੀਗਾ ਆਪਾਂ ਰੰਗ ਸੂਤਰ ਤੇ ਹੀ ਆਪਾਂ ਡਿਜ਼ਾਈਨ ਇਸ ਤਰ੍ਹਾਂ ਇੱਕ ਡਿਜ਼ਾਈਨ ਰੈਡੀ ਕੀਤਾ ਹੈਗਾ। ਦੇਖੋ, ਇਸ ਤਰ੍ਹਾਂ ਆਪਾਂ ਪੋਟਲੀ ਬਟਨ ਲਗਾਏ ਨੇਗੇ, ਸੇਮ ਇਦਾਂ ਹੀ ਮੇਰੇ ਲੱਗੇ ਹੋਏ ਨੇਗੇ। ਤੇ ਪਲੱਸ ਆਪਾਂ ਇੱਥੇ ਬਾਹਾਂ ਤੇ ਕੀ ਸੀਗਾ, ਆਪਾਂ ਪੈਚ ਵਰਕ ਲਗਾ ਕੇ ਹੈਗਾ ਸੂਟ ਜਿਹੜਾ ਤਿਆਰ ਕਰਤਾ ਸੀਗਾ ਇਸ ਤਰ੍ਹਾਂ। ਦੇਖੋ ਜੀ, ਤੇ ਪਲੱਸ ਇਹਦੇ ਘੇਰੇ ਤੇ ਵੀ ਵਰਕ ਆ ਜਾਊਗਾ ਪੈਚ ਲਗਾ ਕੇ। ਇਹ ਵੀ ਆਪਣਾ ਡਿਜ਼ਾਈਨ ਹੈਗਾ, ਆਪਾਂ ਖੁਦ ਹੀ ਰੈਡੀ ਕੀਤਾ ਬੁਟੀਕ ਤੇ ਡਿਜ਼ਾਈਨ, ਇਦਾਂ ਹੀ ਮਤਲਬ ਪੈਚ ਲਗਾ ਕੇ ਆਪਾਂ ਕੰਮ ਕਰਤਾ ਸੀਗਾ। ਇਹਦੇ ਨਾਲ ਵੀ ਜਿਹੜੀ ਬਾਟਮ ਹੈਗੀ, ਇਹ ਆਲ ਓਵਰ ਸੂਟ ਸੀਗਾ, ਮਤਲਬ ਸੂਟ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਬੋਟਲ ਗ੍ਰੀਨ ਕਲਰ ਦਾ ਆਪਾਂ ਪੈਚ ਲਗਾਇਆ ਹੈਗਾ, ਫਿਰ ਆਪਾਂ ਜਿਹੜਾ ਕੰਮ ਹੈਗਾ ਥ੍ਰੈਡ ਵਰਕ ਹੈਗਾ ਜਿਹੜਾ ਹੋਇਆ ਹੋਇਆ ਹੈਗਾ ਸਾਰੇ ਸੂਟ ਤੇ।
ਤੁਸੀਂ ਇਹ ਜਿੱਦਾਂ ਮੈਂ ਇੱਕ ਇਹ ਐਵੇਂ ਵੀ ਸੂਟ ਲੈ ਸਕਦੇ ਹੋਗੇ, ਤੁਸੀਂ ਵਰਕ ਕਰਵਾ ਕੇ ਵੀ ਇਹ ਜਿਹੜਾ ਸੂਟ ਹੈਗਾ ਲੈ ਸਕਦੇ ਹੋਗੇ। ਨਾਲ ਇਹਦੇ ਹੈਗੀ ਹੈਗੀ ਸੇਮ ਇਸ ਤਰ੍ਹਾਂ ਦੀ ਬਾਟਮ। ਲਓ ਜੀ, ਇਦਾਂ ਹੀ ਬਾਟਮ ਰੱਖੀ ਹੈਗੀ ਆਪਾਂ। ਤੇ ਪਲੱਸ ਇਹਦੇ ਨਾਲ ਆਪਾਂ ਜਿੱਦਾਂ ਇਹਦੇ ਵਿੱਚ ਬਰਾਊਨ ਕਲਰ ਦਾ ਦੇਖੋ ਮਤਲਬ ਕੰਟਰਾਸਟ ਸੀਗਾ, ਤੁਹਾਨੂੰ ਸ਼ਾਇਦ ਇਹਦੇ ਵਿੱਚ ਵੀਡੀਓ 'ਚ ਘੱਟ ਸ਼ੋ ਹੋਵੇ, ਤੇ ਉਹਦੇ ਨਾਲ ਦਾ ਆਪਾਂ ਦੁਪੱਟਾ ਮੈਚ ਰੱਖਿਆ ਹੈਗਾ। ਦੇਖੋ ਬਿਲਕੁਲ ਪਰਫੈਕਟ ਮੈਚ ਕਰ ਰਿਹਾ ਹੈਗਾ, ਕਿਉਂਕਿ ਆਪਾਂ ਡਾਰਕ ਨਹੀਂ ਲਗਾਇਆ, ਸੋਬਰ ਜਿਹੇ ਕਲਰ ਦਾ ਦੁਪੱਟਾ ਲਗਾਇਆ ਹੈਗਾ। ਸੇਮ ਹੀ ਡਾਟਸ ਵਾਲਾ ਦੁਪੱਟਾ ਹੈਗਾ ਜਿਹੜਾ ਆਪਾਂ ਤਿਆਰ ਕੀਤਾ ਹੈਗਾ। ਇਸ ਤਰ੍ਹਾਂ ਦੇਖੋ ਡਾਟਸ ਨੇਗੇ ਵਿੱਚ ਦੁਪੱਟੇ ਦੇ, ਜਿੱਦਾਂ ਮੇਰੇ ਲਿਆ ਹੋਇਆ ਹੈਗਾ, ਤੇ ਸੇਮ ਹੀ ਆਪਾਂ ਲੈਸ ਲਗਾਈ ਹੈਗੀ ਡਿਟੋ। ਲਓ ਜੀ, ਕੋਈ ਫਰਕ ਨਹੀਂ ਹੈਗਾ, ਡਿਟੋ ਮੇਰੇ ਜਿੱਦਾਂ ਲੈਸ ਲੱਗੀ ਉਦਾਂ ਹੀ ਹੈ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਆਪਾਂ ਬਰਬਰੀ ਦਾ ਸੂਟ ਹੈਗਾ ਜਿਹੜਾ ਬਹੁਤ ਪਿਆਰਾ ਜਿਹਾ ਮਤਲਬ ਡਿਜ਼ਾਈਨ ਰੈਡੀ ਰੈਡੀ ਕੀਤਾ ਹੈਗਾ ਤੇ ਪ੍ਰਿੰਟ ਸੂਟ ਤੇ। ਇਸ ਤਰ੍ਹਾਂ ਦੇਖੋ ਨੈਕ ਤੇ ਆਪਾਂ ਦੇਖੋ ਸਟਾਈਲਿਸ਼ ਜਿਹਾ ਨੈਕ ਬਣਾਤਾ, ਇਦਾਂ ਡਿਜ਼ਾਈਨ ਕਰਤਾ, ਤੇ ਬਾਹਾਂ ਤੇ ਵੀ ਆਪਾਂ ਇਦਾਂ ਹੀ ਮਤਲਬ ਡਿਜ਼ਾਈਨ ਕਰਤਾ, ਵਿੱਚ ਪਿੰਟੈਕਸ ਟੇਢੇ ਮਤਲਬ ਇਦਾਂ ਆਪਾਂ ਰੈਡੀ ਕਰਤੇ। ਵਿੱਚ ਦੇਖੋ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਤੇ ਪਲੱਸ ਘੇਰੇ ਤੇ ਵੀ ਹੈ ਜਿਹੜਾ ਡਿਜ਼ਾਈਨ ਹੈਗਾ ਆਪਾਂ ਇਸ ਤਰ੍ਹਾਂ ਹੀ ਬਣਾਇਆ ਹੈਗਾ ਜਿੱਦਾਂ ਬਾਜੂ ਤੇ ਹੈਗਾ। ਲਓ ਜੀ, ਤੇ ਨਾਲ ਆਪਾਂ ਲਗਾਈ ਹੈਗੀ ਪੇਸਟਿੰਗ ਪੱਟੀ ਗੋਲਡਨ ਦੇ ਵਿੱਚ। ਲਓ ਜੀ, ਤੇ ਬਾਟਮ ਇਹਦੀ ਸੇਮ ਹੀ ਰਹੇਗੀ, ਆਲ ਓਵਰ ਸੂਟ ਸੀਗਾ ਇਹ ਵਾਲਾ। ਲਓ ਜੀ, ਇਹਦੇ ਨਾਲ ਆਪਾਂ ਰੱਖਿਆ ਹੈਗਾ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਬਹੁਤ ਸੋਹਣੀ ਆਪਾਂ ਗ੍ਰੀਨ ਕਲਰ ਦੀ ਲੈਸ ਲਗਾਈ ਹੈਗੀ, ਜਿੱਦਾਂ ਕਿ ਸੇਮ ਡਿਜ਼ਾਈਨ ਆਪਾਂ ਇੱਥੇ ਦਿੱਤਾ ਹੈ ਨਾ, ਸ਼ਰਟ ਤੇ ਲਗਾਇਆ ਹੈਗਾ, ਡਿਜ਼ਾਈਨ ਬਣਾਇਆ ਹੈਗਾ, ਉਦਾਂ ਹੀ ਆਪਾਂ ਦੇਖੋ ਇਹ ਲੈਸ ਲਗਾਈ ਹੈਗੀ। ਐਵੇਂ ਹੀ ਲੈਸ ਆਪਾਂ ਸੇਮ ਸ਼ਰਟ ਤੇ ਲਗਾਈ ਹੈਗੀ ਤੇ ਸੇਮ ਹੀ ਆਪਾਂ ਲਗਾਈ ਹੈਗੀ ਦੁਪੱਟੇ ਤੇ। ਫੁੱਲ ਪਿਓਰ ਔਰਗੈਂਜ਼ਾ ਆਪਾਂ ਪੀਚ ਕਲਰ ਦਾ ਇਹ ਸੂਟ ਹੈਗਾ, ਇਸ ਤਰ੍ਹਾਂ ਆਪਾਂ ਰੈਡੀ ਕੀਤਾ ਹੈਗਾ। ਤੁਸੀਂ ਵੀ ਸੇਮ ਡਿਜ਼ਾਈਨ ਦਾ ਸਟਾਈਲਿਸ਼ ਜਿਹਾ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਇਹਦੇ ਨਾਲ ਦੇ ਆਪਣੇ ਜਿਹੜੇ ਕਲਰ ਅਵੇਲੇਬਲ ਹੈਗੇ ਨੇਗੇ, ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਹੈਗੀ। ਉਹਦੇ ਆਪਾਂ ਪਲੱਸ ਦੁਪੱਟੇ ਵੀ ਮਤਲਬ ਰੈਡੀ ਕਰਵਾ ਲਏ ਸੀਗੇ। ਦੇਖੋ ਇਹਦੇ ਵਿੱਚ ਇੱਕ ਹੈਗਾ ਗਾ ਇਹ ਵਾਲਾ ਕਲਰ ਹੈਗਾ। ਆਲ ਓਵਰ ਸੂਟ, ਦੋ ਦੋ ਸੂਟ ਅਵੇਲੇਬਲ ਨੇਗੇ। ਚਿਨਾਰ ਬਰਬਰੀ ਦਾ ਸਟੱਫ ਹੈਗਾ, ਨਿਊ ਸਟੱਫ ਹੈ, ਲੈ ਕੇ ਆਏਗੇ ਆਪਾਂ, ਨਿਊ ਪ੍ਰਿੰਟਿੰਗ ਹੈ। ਸੇਮ ਤੁਸੀਂ ਇਦਾਂ ਦਾ ਸਟਾਈਲ ਬਣਾ ਸਕਦੇ ਹੋਗੇ ਤੇ ਡਿਜ਼ਾਈਨ ਦੇ ਮਤਲਬ ਕਿੱਦਾਂ ਕਲਰ ਕੰਬੀਨੇਸ਼ਨ ਲਗਾਉਣਾ ਗਾ ਉਹ ਤੁਸੀਂ ਸਾਡੇ ਤੇ ਛੱਡ ਸਕਦੇ ਹੋਗੇ ਵੀ ਕਿੱਦਾਂ ਰੈਡੀ ਕਰਵਾਉਣਾ। ਤੇ ਦੇਖੋ ਇਹ ਵਾਲਾ ਸੂਟ ਹੈਗਾ ਇੱਕ ਕਲਰ, ਪਹਿਲਾ ਕਲਰ ਇਹ ਹੈਗਾ। ਜੇ ਤੁਸੀਂ ਮਤਲਬ ਆਲ ਓਵਰ ਸੂਟ ਲੈਣੇ ਹੋ ਤਾਂ ਬਾਈ ਸੌ ਪੰਜਾਹ ਇਹਦਾ ਰੇਟ ਹੈਗਾ। ਲਓ ਜੀ, ਤੇ ਸੈਕਿੰਡ ਕਲਰ, ਇਹਦੇ ਨਾਲ ਆਪਾਂ ਦੁਪੱਟਾ ਵੀ ਮਤਲਬ ਡਾਈ ਕਰਵਾਏ ਹੋਏ ਨੇਗੇ, ਸੌਫਟ ਬਰਬਰੀ ਦੇ ਦੁਪੱਟੇ ਨੇਗੇ।
ਤੇ ਇੱਕ ਇਹਦੇ ਵਿੱਚ ਆ ਜਾਊਗਾ ਜੀ ਬੇਬੀ ਬਲੂ ਕਲਰ ਆ ਜਾਊਗਾ, ਸੇਮ ਬੇਬੀ ਬਲੂ ਕਲਰ ਹੈਗਾ, ਦੇਖੋ। ਲਓ ਜੀ, ਇਦਾਂ ਬੇਬੀ ਬਲੂ ਕਲਰ ਆ ਜਾਊਗਾ, ਇੱਕ ਇਹ ਵਾਲਾ ਕਲਰ ਆ ਜਾਊਗਾ ਤੇ ਇੱਕ ਪੀਚ ਕਲਰ ਆ ਜਾਊਗਾ ਇਹਦੇ ਵਿੱਚ, ਇੱਕ ਪੀਚ ਕਲਰ ਆ ਜਾਊਗਾ। ਆਲ ਓਵਰ ਸੂਟ ਹੀ ਵੈਸੇ ਸੋਹਣਾ ਲੱਗਦਾਗਾ, ਤੁਸੀਂ ਆਲ ਓਵਰ ਸੂਟ ਹੈਗਾ ਜਿਹੜਾ ਬਣਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋਗੇ। ਤੇ ਇੱਕ ਇਹਦੇ ਵਿੱਚ ਸੀਗਾ ਡਿਜ਼ਾਈਨ, ਇਹ ਮੈਚਿੰਗ ਦੇ ਵਿੱਚ ਸੀਗਾ, ਇਸ ਤਰ੍ਹਾਂ ਯੈਲੋ ਕਲਰ ਦਾ ਸੂਟ ਹੈਗਾ, ਸੌਰੀ ਯੈਲੋ ਬਾਟਮ ਰਹੇਗੀ, ਯੈਲੋ ਕਲਰ ਦਾ ਸੂਟ ਹੈਗਾ ਤੇ ਨਾਲ ਇਦਾਂ ਮਤਲਬ ਸ਼ਰਟ ਬਣੀ ਹੋਈ ਹੈ ਪ੍ਰਿੰਟ, ਤੇ ਨਾਲ ਹੀ ਆਪਾਂ ਸੌਫਟ ਬਰਬਰੀ ਦੇ ਜਿਹੜੇ ਨੇਗੇ ਦੁਪੱਟੇ ਰੈਡੀ ਕਰਵਾਏ ਸੀਗੇ, ਪਲੱਸ ਵਿੱਚ ਡਾਇਮੰਡ ਪਵਾਏ ਸੀਗੇ। ਇਹਦਾ ਪ੍ਰਾਈਸ ਹੈ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਸਕਦੇ ਹੋਗੇ। ਲਓ ਜੀ, ਮੈਚਿੰਗ ਸੂਟ ਦਾ ਪ੍ਰਾਈਸ ਰਹੇਗਾ ਦੋ ਹਜ਼ਾਰ, ਪਲੱਸ ਦੁਪੱਟਾ ਲਗਾ ਕੇ ਮਤਲਬ ਇਹਦੀ ਜਿਹੜੀ ਕਾਸਟ ਹੈਗੀ ਥੋੜੀ ਜਿਹੀ ਵੱਧ ਜੂਗੀ। ਬਾਕੀ ਕਨਫਰਮ ਹੈ ਜਿਹੜਾ ਪ੍ਰਾਈਸ ਹੈ ਨਾ, ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ ਵੀ ਕਿੰਨਾ ਵੀ ਕੀ ਪ੍ਰਾਈਸ ਰਹਿੰਦਾ ਹੈਗਾ ਇਹਨਾਂ ਦਾ। ਲਓ ਜੀ, ਠੀਕ ਹੈ ਜੀ। ਤੇ ਦੁਪੱਟੇ ਆਪਾਂ ਇਹਨਾਂ ਦੇ ਵੀ ਰੈਡੀ ਕਰਵਾਏ ਨੇਗੇ ਨਾਲ, ਜੇ ਤੁਸੀਂ ਦੁਪੱਟਾ ਨਾਲ ਲਓਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੋ ਜਾਣਗੇ। ਇਦਾਂ ਹੀ ਡਾਇਮੰਡ ਪਵਾ ਕੇ ਬਸ ਲੈਸ ਦੀ ਫਿਨਿਸ਼ਿੰਗ ਕਰਵਾਉਣੀ ਆ, ਹੋਰ ਕੁਛ ਨਹੀਂ। ਦੁਪੱਟੇ ਬਿਲਕੁਲ ਰੈਡੀ ਨੇਗੇ ਇਹਨਾਂ ਨਾਲ। ਤੇ ਇਹਦੇ ਨਾਲ ਵੀ ਆਪਾਂ ਸੌਫਟ ਬਰਬਰੀ ਦਾ ਦੁਪੱਟਾ ਕਰਵਾਇਆ, ਇਹਦੇ ਨਾਲ ਆਪਾਂ ਚੈੱਕ ਟੈਬੀ ਦੇ ਵਿੱਚ ਕਰਵਾਇਆਗਾ ਤੇ ਇਹਦੇ ਨਾਲ ਆਪਾਂ ਸੌਫਟ ਬਰਬਰੀ ਦਾ ਦੁਪੱਟਾ ਕਰਵਾਇਆ। ਫਿਲਹਾਲ ਆਪਾਂ ਇੱਕੋ ਹੀ ਦੁਪੱਟਾ ਕਰਵਾਇਆਗਾ ਤੇ ਬਾਕੀ ਜੇ ਚਾਹੀਦੇ ਹੋਣਗੇ ਆਪਾਂ ਹੋਰ ਵੀ ਆਪਾਂ ਰੈਡੀ ਕਰਵਾ ਦਾਂਗੇ। ਇਹਦੇ ਨਾਲ ਸੇਮ ਪ੍ਰਿੰਟ ਦਾ ਤੁਸੀਂ ਡਿਜ਼ਾਈਨ ਹੈ ਜਿਹੜਾ ਉੱਦਾਂ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਬਹੁਤ ਸੋਹਣੇ ਆਪਾਂ ਦੇਖੋ ਕਲਰ ਪਾਏ ਨੇਗੇ, ਇਹਦੇ ਵਿੱਚ ਵੀ ਕਾਫੀ ਕਲਰ ਪਾ ਕੇ ਆਪਾਂ ਦੁਪੱਟਾ ਰੈਡੀ ਕੀਤਾ ਹੈਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦੇਣਾਗਾ ਵੀ ਸਾਡਾ ਸੂਟ ਇਦਾਂ ਦਾ ਰੈਡੀ ਵੀ ਕਰਵਾ ਸਕਦੇ ਹੋਗੇ, ਤੁਸੀਂ ਇਦਾਂ ਵੀ ਲੈ ਸਕਦੇ ਹੋਗੇ ਵੀ ਸਾਡਾ ਇਸ ਤਰ੍ਹਾਂ ਦਾ ਸੂਟ ਹੈ ਜਿਹੜਾ ਤਿਆਰ ਕਰ ਦਿਓ। ਇਦਾਂ ਆਪਾਂ ਡਿਜ਼ਾਈਨ ਬਣਾ ਕੇ ਸੋਹਣਾ ਜਿਹਾ ਸੂਟ ਹੈ ਜਿਹੜਾ ਤੁਹਾਡਾ ਤਿਆਰ ਕਰ ਦਾਂਗੇ। ਫਿਰ ਇਸ ਤੋਂ ਬਾਅਦ ਆਪਾਂ ਦਿਖਾਉਂਦੇ ਹੈਗੇ ਤੁਹਾਨੂੰ ਇੱਕ, ਮਤਲਬ ਕਾਫੀ ਭੈਣਾਂ ਦੇ ਮੈਸੇਜ ਇਹ ਚੀਜ਼ ਦੇ ਵੀ ਆਉਂਦੇ ਸੀ ਵੀ ਸਾਨੂੰ ਫੁੱਲ ਪਿਓਰ ਕ੍ਰਸ਼ ਦੇ ਸੂਟ ਚਾਹੀਦੇ ਨੇਗੇ। ਦੇਖੋ ਆਪਾਂ ਕ੍ਰਸ਼ ਦਾ ਫੁੱਲ ਪਿਓਰ ਦਾ ਸੂਟ ਹੈ ਜਿਹੜਾ ਇਸ ਤਰ੍ਹਾਂ ਰੈਡੀ ਕੀਤਾ ਹੈਗਾ। ਲਓ ਜੀ, ਇੱਦਾਂ ਆਪਾਂ ਨੈਕ ਦੇ ਉੱਪਰ ਪਿੰਟੈਕਸ ਪਾ ਕੇ ਫਿਰ ਆਪਾਂ ਬਟਨ ਲਗਾਏ ਨੇਗੇ। ਲਓ ਜੀ, ਇੱਦਾਂ ਆਪਾਂ ਵੀ ਸ਼ੇਪ ਹੈਗਾ ਜਿਹੜਾ ਨੈਕ ਦਿੱਤਾ ਹੈਗਾ ਤੇ ਪਲੱਸ ਇਹ ਤੇ ਵੀ ਆਪਾਂ ਪੇਸਟਿੰਗ ਪੱਟੀ ਲਗਾਈ ਆ। ਬਾਕੀ ਆਪਾਂ ਸੋਬਰ ਜਿਹਾ ਹੀ ਸੂਟ ਹੈ ਜਿਹੜਾ ਰੈਡੀ ਕੀਤਾ ਤੇ ਪੇਸਟਿੰਗ ਪੱਟੀ ਲਗਾਈ ਆ। ਦੇਖੋ ਥੋੜੀ ਜਿਹੀ ਮਤਲਬ ਆਪਾਂ ਫਰਕ ਨਾਲ ਹਨਾ, ਜਿੱਦਾਂ ਕਿ ਹੁਣ ਅੱਜ ਕੱਲ ਟ੍ਰੈਂਡ ਵੀ ਚੱਲ ਰਿਹਾ ਹੈਗਾ ਇਦਾਂ ਹਨਾ, ਥੋੜੇ ਜਿਹੇ ਮਤਲਬ ਅਲੱਗ ਦਾ ਕਲਰ ਲਗਾ ਕੇ ਜੇ ਆਪਾਂ ਪੇਸਟਿੰਗ ਪੱਟੀ ਲਗਾਉਣੇ ਤਾਂ ਕਾਫੀ ਜ਼ਿਆਦਾ ਸੂਟ ਨੇਗੇ ਜਿਹੜੇ ਸੋਹਣੇ ਬਣਦੇ ਨੇ। ਇਹ ਵੀ ਸੂਟ ਹੈ ਜਿਹੜਾ ਆਲ ਓਵਰ ਹੈਗਾ, ਇਸ ਤਰ੍ਹਾਂ ਸੂਟ ਇਹ ਆਲ ਓਵਰ ਰਹੇਗਾ। ਇਹਦੇ ਨਾਲ ਆਪਾਂ ਰੱਖਿਆ ਜੀ ਸੌਫਟ ਬਰਬਰੀ ਦਾ ਦੁਪੱਟਾ, ਜਿੱਦਾਂ ਇਹਦੇ ਵਿੱਚ ਲਾਈਟ ਸ਼ੇਡ ਸੀਗਾ ਆਪਾਂ ਲਾਈਟ ਸ਼ੇਡ ਦਾ ਕੰਟਰਾਸਟ ਬਣਾਇਆ ਹੈਗਾ। ਇਹ ਤੇ ਵੀ ਆਪਾਂ ਲਗਾਈ ਹੈਗੀ ਪੇਸਟਿੰਗ ਪੱਟੀ, ਇਸ ਤਰ੍ਹਾਂ ਦੀ ਲਗਾਈ ਹੈ।
ਠੀਕ ਹੈ ਜੀ। ਪ੍ਰਾਈਸ ਇਹਦਾ ਰਹੇਗਾ ਆਲ ਓਵਰ ਸੂਟ ਦਾ ਬਾਈ ਸੌ ਪੰਜਾਹ ਪ੍ਰਾਈਸ ਹੈ। ਫੁੱਲ ਪਿਓਰ ਕ੍ਰਸ਼ ਦੇ ਸੂਟ ਨੇਗੇ ਤੇ ਬਹੁਤ ਮਤਲਬ ਸੋਹਣੇ ਸੂਟ ਨੇ, ਬਿਲਕੁਲ ਲਾਈਟ weight suit ਨੇਗੇ, ਕੋਈ ਹੈਵੀ ਨਹੀਂ ਬਣਦੇ। ਇਹਦੇ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਹੈਗੀ ਵੀ ਕਿੰਨੇ ਆਪਣੇ ਕੋਲੇ ਕਲਰ ਹੈਗੇ ਨੇਗੇ। ਸੇਮ ਮਤਲਬ ਤੁਸੀਂ ਡਿਜ਼ਾਈਨ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਦੇਖੋ, ਲਵੈਂਡਰ ਕਲਰ ਦੇ ਵਿੱਚ ਇੱਕ ਸੂਟ ਆਪਣੇ ਕੋਲੇ ਇਹ ਕਲਰ ਦੇ ਵਿੱਚ ਹੈਗਾਗਾ, ਲਵੈਂਡਰ ਦੇ ਵਿੱਚ ਹੈਗਾਗਾ। ਲਓ ਜੀ, ਠੀਕ ਹੈ ਜੀ। ਉਸ ਤਰ੍ਹਾਂ ਤੁਸੀਂ ਤਿਆਰ ਕਰਵਾ ਲਓ, ਬਾਕੀ ਤੁਸੀਂ ਵਰਕ ਵਗੈਰਾ ਕਰਾਉਣਾ ਹੈਗਾ, ਵਰਕ ਵਗੈਰਾ ਕਰਾ ਲਓ। ਕਲਰ ਚਾਰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਪਹਿਲਾ ਸੂਟ ਇਹ ਸੀਗਾ ਤੇ ਇਹਦੇ ਨਾਲ ਦਾ ਹੀ ਆਪਾਂ ਮਤਲਬ ਸੂਟ ਹੈ ਇੱਕ ਹੋਰ ਲੈ ਕੇ ਆਏ, ਕਿਉਂਕਿ ਮੈਨੂੰ ਕਾਫੀ ਜ਼ਿਆਦਾ ਸੂਟ ਸੀਗੇ ਜਿਹੜੇ ਇਹ ਪਸੰਦ ਆਏ। ਜਿਹੜੀ ਚੀਜ਼ ਮੈਨੂੰ ਕਾਫੀ ਚੀਜ਼ ਪਸੰਦ ਆਉਂਦੀ ਤਾਂ ਆਪਾਂ ਥਾਨ ਜਿੰਨੇ ਵੀ ਹੁੰਦੇ ਨੇ ਲੈ ਲੈਂਦੇ ਹੁੰਦੇ ਆ। ਇਸ ਤੋਂ ਬਾਅਦ ਦੇਖੋ, ਮਹਿੰਦੀ ਕਲਰ ਦੇ ਵਿੱਚ ਹੈਗਾ, ਦੇਖੋ ਗ੍ਰੀਨ ਕਲਰ ਦੇ ਵਿੱਚ ਹੈਗਾ ਸੂਟ ਹੈਗਾ ਇਸ ਤਰ੍ਹਾਂ। ਲਓ ਜੀ, ਇਹ ਵੀ ਤੁਸੀਂ ਮਤਲਬ ਇਹਦਾ ਮਤਲਬ ਸੈਕਿੰਡ ਕਲਰ ਆ ਜਾਊਗਾ। ਪਹਿਲਾਂ ਪਰਪਲ ਦਿਖਾਇਆਗਾ, ਫਿਰ ਗ੍ਰੀਨ। ਫੁੱਲ ਪਿਓਰ ਕ੍ਰਸ਼ ਦੇ ਸੂਟ ਨੇਗੇ। ਫਿਰ ਆ ਜਾਊਗਾ ਓਨੀਅਨ ਸ਼ੇਡ ਆ ਜਾਊਗਾ। ਲਓ ਜੀ, ਇਸ ਤਰ੍ਹਾਂ ਓਨੀਅਨ ਸ਼ੇਡ ਆ ਜਾਊਗਾ। ਬਾਈ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਹੈਗਾ। ਫਿਰ ਲਾਈਟ ਕਲਰ ਦੇ ਵਿੱਚ ਦੇਖੋ ਕਿੰਨਾ ਸੋਹਣਾ ਕਲਰ ਹੈਗਾ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ। ਸਾਰਾ ਸਮਰ ਵਾਲਾ ਚਾਰਟ ਹੈਗਾ ਕਿਉਂਕਿ ਇਹ ਗਰਮੀਆਂ ਦੇ ਵਿੱਚ ਪੈਣਗੇ। ਲਾਈਨਿੰਗ ਜ਼ਰੂਰ ਲੱਗਦੀ ਹੈ ਪਰ ਲਾਈਟ weight ਬਹੁਤ ਜ਼ਿਆਦਾ ਸਟੱਫ ਹੁੰਦਾ ਹੈਗਾ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਸੇਮ ਜਿੱਦਾਂ ਸਿਲਾਈ ਕੀਤਾ ਹੋਇਆ ਸੂਟ ਸੀਗਾ, ਉਹ ਮੈਂ ਤੁਹਾਨੂੰ ਦਿਖਾਇਆ ਹੈਗਾ, ਸ਼ੋਅ ਕੀਤਾ ਹੈਗਾ, ਬੇਬੀ ਬਲੂ ਕਲਰ। ਲਓ ਜੀ, ਜਿੰਨੇ ਵੀ ਕਲਰ ਸੀਗੇ ਮੈਂ ਤੁਹਾਨੂੰ ਸ਼ੋਅ ਕਰ ਚੁੱਕੀ ਹਾਂਗੀ ਵੀ ਇੱਦਾਂ ਇੱਦਾਂ ਹੀ ਤੁਸੀਂ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਨੇਗੇ ਜਿਹੜੇ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਜੇ ਆਪਣੇ ਫਾਸਟਲੀ ਆਰਡਰ ਕਰਕੇ ਨੇਗੇ ਜਿਹੜੇ ਸੂਟ ਰਖਵਾ ਲਿਓ, ਕਿਉਂਕਿ ਫਿਰ ਸੋਲਡ ਹੋ ਜਾਂਦੇ ਨੇ ਕਈ ਵਾਰ, ਰਿਪੀਟ ਤੇ ਨਹੀਂ, ਸਾਨੂੰ ਵੀ ਨਹੀਂ ਸਟਾਕ ਮਿਲਦਾ ਹੈਗਾ, ਰਿਪੀਟ ਤੇ ਸੋਲਡ ਹੋ ਜਾਂਦਾ ਕਈ ਵਾਰ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ।